ਦੇਖੋ, ਭਗਵਾਨ ਜਗਨਨਾਥ ਜੀ ਦੇ ਮੈਨੂੰ ਜਦੋਂ ਮੈਂ ਮਿਨਿਸਟਰ ਸੀ, ਮੈਂ ਉਸ ਵੇਲੇ ਪੁਰੀ ਵੀ ਜਾ ਕੇ ਦਰਸ਼ਨ ਕਰਕੇ ਆਇਆ ਸੀ ਉੜੀਸਾ ਦੇ ਵਿੱਚ, ਔਰ ਮੱਥਾ ਵੀ ਟੇਕ ਕੇ ਆਇਆ ਉੱਥੇ। ਕਿ ਉਹਨਾਂ ਦੇ ਸ਼ਬਦ ਕੀਰਤਨ ਮੈਂ ਉੱਥੇ ਸੁਣਿਆ, ਉੱਥੇ ਦੇ ਪੁਜਾਰੀ ਜਿਹੜੇ ਸੀ ਉਹਨਾਂ ਦੇ ਨਾਲ ਪੂਜਾ ਵੀ ਕੀਤੀ ਤੇ ਮਨ ਨੂੰ ਬੜਾ ਸਕੂਨ ਮਿਲਿਆ ਸੀ। ਅੱਜ ਫੇਰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੇਰਾ ਰਥ ਯਾਤਰਾ 'ਚ ਵੀ ਜਾਣ ਦਾ ਸੀਗਾ, ਪਰ ਉਹਨਾਂ ਦੇ ਟਾਈਮ ਦੀ ਥੋੜ੍ਹੀ ਜਿਹੀ ਚੇਂਜ ਹੋਣ ਕਰਕੇ ਅੱਜ ਜੇ ਅੱਜ ਜੇ ਆਪਾਂ ਆਏ ਹਾਂ ਜਿੱਥੇ, ਇੱਥੇ ਜੋ ਉਹਨਾਂ ਦੇ ਉਦੇਸ਼, ਜੋ ਉਹਨਾਂ ਸਾਨੂੰ ਰਸਤਾ ਦਿਖਾਇਆ, ਜੋ ਉਹਨਾਂ ਨੇ ਸਾਨੂੰ ਹਿੰਦੁਸਤਾਨ ਦੇ ਵਿੱਚ ਵਿਚਰਨ ਦਾ ਤਰੀਕਾ ਦੱਸਿਆ ਮਾਨਵਤਾ ਦੇ ਵਿੱਚ, ਉਹਦੇ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ। ਵੇਖੋ, ਜੇ ਆਪਾਂ ਬੜੇ ਮਟੀਰੀਅਲਿਸਟਿਕ ਹੋ ਗਏ ਹਾਂ ਤੇ ਜੇ ਭਗਵਾਨ ਦੀ ਕਿਰਪਾ ਦੇ ਨਾਲ ਜਾਂ ਉਹਦੀ ਸੋਚ ਦੇ ਮੁਤਾਬਕ ਨਹੀਂ ਚੱਲਾਂਗੇ, ਅਸੀਂ ਕਦੀ ਤਰੱਕੀ ਨਹੀਂ ਕਰ ਸਕਦੇ। ਹਿੰਦੁਸਤਾਨ ਇਸ ਕਰਕੇ ਬਚਿਆ ਕਿ ਅਸੀਂ ਸਾਰੇ ਧਰਮਾਂ ਦੇ, ਹਰ ਧਰਮ 'ਚ ਅਸੀਂ ਇੱਕ ਦੂਜੇ ਨਾਲ ਮਿਲ ਕੇ ਦਿਨ ਮਨਾਉਂਦੇ ਹਾਂ। ਔਰ ਖਾਸ ਕਰਕੇ ਜੇ ਆਪਾਂ ਵੇਖੀਏ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਭਗਵਾਨ ਰਾਮ ਦਾ ਬਹੁਤ ਵਾਰੀ ਨਾਂ ਆਇਆ, ਸਭ ਤੋਂ ਜ਼ਿਆਦਾ ਰਾਮ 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 ਸਿਮਰ ਸੁਖ ਪਾਏਗਾ, ਕਿ ਰਾਮ ਨੂੰ ਸਿਮਰ ਸੁਖ ਪਾਏਗਾ। ਸੋ ਇਹ ਸਾਨੂੰ ਸਾਰਿਆਂ ਨੂੰ ਇੱਦਾਂ ਚੱਲਣਾ ਚਾਹੀਦਾ। ਔਰ ਮੈਂ ਗੁਰਦਾਸਪੁਰ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਜਿੰਨਾ ਇਹਨਾਂ ਦੇ ਰਥ ਦੀ ਐਮ ਐਲ ਏ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਪਹੁੰਚਣਾ, ਔਰ ਮੈਂ ਪੌਣੇ ਚਾਰ ਦਾ ਇਹਨਾਂ ਕੋਲ ਆ ਗਿਆ। ਮੈਨੇਜਮੈਂਟ ਵੱਲੋਂ ਥੋੜ੍ਹਾ ਰਥ ਯਾਤਰਾ ਲੇਟ ਹੋ ਗਈ, ਅਦਰਵਾਈਜ਼ ਮੈਂ ਵੀ ਨਾਲ ਉਹਨਾਂ ਦੇ ਯਾਤਰਾ ਕਰਨੀ ਸੀ। ਨੈਕਸਟ ਟਾਈਮ ਜਿਹੜੀ ਹੈ ਕਿ ਉਹਦੇ ਤੇ ਆਵਾਂਗੇ। ਗੁਰੂ ਗ੍ਰੰਥ ਸਾਹਿਬ ਨੇ ਤੇ ਸਾਢੇ ਪੰਜ ਸੌ ਸਾਲ ਪਹਿਲਾਂ ਹੀ ਇੱਕ ਇੱਕ ਦੂਜੇ ਦੇ ਭੇਦਭਾਵ ਵੀ ਮਿਟਾ ਦਿੱਤੇ। ਉਹਦੇ ਹਰ ਉਹਦੇ 'ਚ ਭਗਤਾਂ ਦੀ ਤੇ ਗੁਰੂਆਂ ਦੀ ਬਾਣੀ ਉਹਦੇ 'ਚ ਦਰਜ ਹੈ। ਇਸ ਕਰਕੇ Punjab ਦੇ ਵਿੱਚ ਤੇ ਵੈਸੇ ਹੀ ਇੱਕ ਦੂਜੇ ਨਾਲ ਬਹੁਤ ਪਿਆਰ ਹੈ ਉਹਦੇ 'ਚ।